ਟਮਾਟਰ, ਚੁਕੰਦਰ, ਪਿਆਜ਼, ਚੁਕੰਦਰ, ਨਿੰਬੂ, ਖੀਰਾ, ਚੁਕੰਦਰ, ਨਿੰਬੂ, ਮੂਲੀ, ਚੁਕੰਦਰ, ਨਿੰਬੂ ਤੇ ਗਾਜਰ। ਕੀ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਖਾਣ ਦਾ, ਬਤੌਰ ਸਲਾਦ ਖਾਣ ਦਾ ਢੰਗ ਪਤਾ ਹੈ?
ਘੱਟੋ ਘੱਟ ਜੇ ਬੰਦੇ ਦਾ 50 ਕਿਲੋ weight ਹੈ ਤਾਂ ਉਹਨੂੰ ਘੱਟੋ ਘੱਟ ਪਾਈਆ ਤਾਂ ਸਲਾਦ ਖਾਣਾ ਹੀ ਚਾਹੀਦਾ। ਜੇ ਵੱਧ ਵਾਲਾ ਤਾਂ ਉਹਨੂੰ ਅੱਧਾ ਕਿਲੋ ਸਲਾਦ ਡੇਲੀ ਖਾਣਾ ਚਾਹੀਦਾ।
ਇੰਨਾ ਸਲਾਦ ਖਾ ਕੇ ਬੰਦਾ ਰੋਟੀ ਕਿੱਥੇ ਖਾਧੀ ਜਾਊਗੀ ਜੀ?
ਫਿਰ ਰੋਟੀ ਤਾਂ ਉਹੀ ਕਹਿੰਦਾ, ਰੋਟੀ ਘੱਟ ਖਾਵੇ, ਸਲਾਦ ਜ਼ਿਆਦਾ ਖਾਊਗਾ ਨਾ। ਜਿਵੇਂ ਰੋਟੀ ਖਾਣੀ ਸਾਡੇ ਲਈ ਜ਼ਰੂਰੀ ਹੈ, ਇਹਨੂੰ ਵੀ ਜ਼ਰੂਰੀ ਸਮਝੋ।
ਜਿਹੜੇ ਲੋਕ ਸਲਾਦ ਨਹੀਂ ਖਾਂਦੇ ਜਾਂ ਤੁਹਾਡੇ ਮੁਤਾਬਕ, ਦੱਸੇ ਮੁਤਾਬਕ ਜਿਹੜੇ ਲੋਕ ਸਲਾਦ ਖਾਣਗੇ ਇਹ ਵੀਡੀਓ ਦੇਖਣ ਤੋਂ ਬਾਅਦ ਕੀ ਫਾਇਦੇ ਹੋਣ ਵਾਲੇ ਨੇ ਬਾਈ ਜੀ?
ਉਹਨਾਂ ਦੀ ਗੈਸ ਵੀ ਖਤਮ ਹੋਊ, ਕਬਜ਼ ਵੀ ਖਤਮ ਹੋਊਗੀ, ਖੱਟੇ ਮਿੱਠੇ ਡਕਾਰ ਆਉਣੇ ਬੰਦ ਹੋਣਗੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਉਹ ਖਾਂਦੇ ਨਹੀਂ ਹੈਗੇ ਤੇ ਉਹਨਾਂ ਨੂੰ ਗੈਸ, ਕਬਜ਼, ਤੇਜ਼ਾਬ ਬਣਦੇ ਹੀ ਰਹਿੰਦਾ। ਮੇਰੇ ਕੋਲ ਜਦੋਂ ਆ ਕੇ ਪੁੱਛਦਾ ਵੀ ਇਹ ਖਾਂਦੇ ਹੋ? ਕਿ ਨਾ ਜੀ, ਅਸੀਂ ਤਾਂ ਸਲਾਦ ਤਾਂ ਖਾਂਦੇ ਨਹੀਂ।